ਵੀਸੀ ਰਾਹੀਂ ਸਾਰੇ ਦੋਸ਼ੀ ਪੇਸ਼ ਹੋ ਗਏ, ਇਕੱਲਾ Lawrence ਨਹੀਂ ਹੋਇਆ। ਬਸ ਬੇਟਾ, ਅੱਜ ਵੀ ਮਤਲਬ ਰੂਟੀਨ ਦੀ ਤਰ੍ਹਾਂ ਜਿੱਦਾਂ ਪਹਿਲਾਂ ਚੱਲਦਾ ਹੈਗਾ, ਤਾਂ ਕੁਛ ਦੋਸ਼ੀਆਂ ਵੱਲੋਂ ਐਪਲੀਕੇਸ਼ਨ ਲਾਈਆਂ ਗਈਆਂ ਨੇ। ਵੀਸੀ ਰਾਹੀਂ ਸਾਰੇ ਦੋਸ਼ੀ ਪੇਸ਼ ਹੋ ਗਏ, ਇਕੱਲਾ Lawrence ਨਹੀਂ ਹੋਇਆ। ਤਾਂ ਅਗਲੀ ਤਰੀਕ ਜਿਹੜੀ ਆਪਣੀ 11/3 ਨਿਸ਼ਚਿਤ ਕੀਤੀ ਹੈ ਕੋਰਟ।
ਅੰਕਲ, ਇੱਕ ਜਗਤਾਰ ਨੇ ਵੀ ਡਿਸਚਾਰਜ ਕਰਨ ਦੀ ਐਪਲੀਕੇਸ਼ਨ ਲਾਈ ਹੈ।
ਥੋੜ੍ਹਾ ਉੱਚੀ ਬੋਲਿਓ।
ਇੱਕ ਜਗਤਾਰ ਵੱਲੋਂ ਵੀ ਐਪਲੀਕੇਸ਼ਨ ਲਾਈ ਗਈ ਹੈ ਜੀ, ਜਿੱਦਾਂ ਪਿੱਛੇ Lawrence ਹੋਰਾਂ ਨੂੰ ਵੱਲੋਂ ਲਾਈ ਗਈ ਸੀ ਡਿਸਚਾਰਜ ਕਰਨ ਦੀ।
ਹਾਂ, ਸਾਰਿਆਂ ਨੇ ਪਹਿਲਾਂ ਜੱਗੂ ਨੇ ਵੀ ਲਾਈ ਸੀ, Lawrence ਨੇ ਵੀ ਲਾਈ ਸੀ, ਉਸੇ ਤਰਜ਼ ਤੇ ਹੀ ਇਹ ਜਗਤਾਰ ਨੇ ਲਾਈ ਹੈ ਵੀ ਉਹ ਤਾਂ ਸਾਰੇ ਹੀ ਕਹਿ ਰਹੇ ਵੀ ਸਾਡਾ ਕੋਈ ਉਹਨਾਂ ਤਾਂ ਮਾਨਯੋਗ ਕੋਰਟ ਨੇ ਵੇਖਣਾ ਹੈ ਨਾ ਅੱਗੇ ਕੀ ਕਹਿਣਾ।
ਇੱਕ ਜੀ ਸਟੇਟਸ ਰਿਪੋਰਟ ਮੰਗੀ ਗਈ ਸੀ ਪੁਲਿਸ ਤੋਂ ਜੀ ਇੰਟਰਵਿਊ ਸੰਬੰਧੀ, ਜੋ ਪੇਸ਼ ਕੀਤੀ ਜੀ।
ਹਾਂ, ਉਹ ਅੱਜ ਦੇਣੀ ਚਾਹੀਦੀ ਸੀ, ਵੈਸੇ ਕੋਈ ਅੜਿੱਕਾ ਲੱਗ ਗਿਆ ਹੋਣਾ, ਹੁਣ ਸ਼ਾਇਦ ਅਗਲੀ ਡੇਟ ਤੇ ਦੇਣਗੇ।
ਇੱਕ ਅੰਕਲ, ਕਿਸਾਨੀ ਅੰਦੋਲਨ ਬਾਰੇ ਕੀ ਕਹੋਗੇ, ਜਿੱਦਾਂ ਸ਼ੁਭਕਰਨ ਦੀ ਵੀ ਮੌਤ ਹੋਈ ਉੱਥੇ ਗੋਲੀ ਨਾਲ ਜੀ?
ਬੇਟਾ ਦੇਖੋ, ਸ਼ੁਭਕਰਨ ਵਾਲਾ ਬਹੁਤ ਹੀ ਜਿੰਨੀ ਨਿੰਦਾ ਕੀਤੀ ਹੈ ਉਨੀ ਥੋੜ੍ਹੀ ਹੈ। ਤਾਂ ਅਸੀਂ ਤਾਂ ਅਪੀਲ ਹੀ ਕਰ ਸਕਦੇ ਹਾਂ ਸਰਕਾਰਾਂ ਨੂੰ ਵੀ ਇਸ ਮਸਲੇ ਨੂੰ ਬਹਿ ਕੇ ਨਜਿੱਠ ਲਿਆ ਜਾਵੇ। ਤਾਂ ਬਹੁਤ ਵੱਡਾ ਨੁਕਸਾਨ ਹੋ ਰਿਹਾ ਜਿੱਥੇ ਕਿਸਾਨਾਂ ਦੀ ਸਾਰੀ ਮਸ਼ੀਨਰੀ ਭੰਨੀ ਤੋੜੀ ਜਾ ਰਹੀ ਹੈ। ਪਰ ਇਸ ਤਰ੍ਹਾਂ ਸਲੂਕ ਕੀਤਾ ਜਾ ਰਿਹਾ ਜਿਸ ਤਰ੍ਹਾਂ ਕੋਈ ਦੂਸਰੇ ਦੇਸ਼ ਦੇ ਰਿਫਿਊਜੀ ਆਏ ਹੁੰਦੇ ਨੇ। ਇਸ ਤਰ੍ਹਾਂ ਕਰਕੇ ਆਪਣੇ ਆਪਣੇ ਦੇਸ਼ ਦੇ ਨਾਗਰਿਕਾਂ ਵਾਂਗੂ ਇਹਨਾਂ ਨਾਲ ਸਲੂਕ ਕੀਤਾ ਜਾਵੇ। ਕੋਈ ਵੀ ਮਸਲਾ ਜਿਹੜਾ ਟੇਬਲ 'ਤੇ ਬਹਿ ਕੇ ਨਿਬੇੜਿਆ ਜਾ ਸਕਦਾ, ਸਿਵਾਏ ਕਿ ਭੰਨ ਤੋੜ ਤੋਂ, ਕਿਉਂਕਿ ਜੇ ਉੱਧਰ ਵੀ ਕੋਈ ਪੁਲਿਸ ਵਾਲਾ ਵੀ ਮਰਦਾ, ਉਹ ਵੀ ਸਾਡਾ ਬੱਚਾ ਹੀ ਹੈ, ਜੇ ਕੋਈ ਕਿਸਾਨ ਦਾ ਮਰਦਾ, ਉਹ ਵੀ ਸਾਡਾ। ਪਰ ਜਿਹੜੇ ਰੌਲੇ ਜਿਨ੍ਹਾਂ ਨੇ ਫੈਸਲੇ ਕਰਨੇ ਨੇ, ਜਿਹੜੀ ਇੱਕ ਪੋਲੀਟੀਕਲ ਜਮਾਤ ਹੈ, ਉਹ ਤਾਂ ਪਰੇ ਬੈਠੀ ਤਮਾਸ਼ਾ ਦੇਖ ਰਹੀ ਹੈ ਸਾਰੀ ਗੱਲ ਦਾ। ਤਾਂ ਮੈਂ ਤਾਂ ਇਹੀ ਪਰਮਾਤਮਾ ਅੱਗੇ ਦੁਆ ਕਰਦਾ ਵੀ ਇਸ ਮਸਲੇ ਦਾ ਛੇਤੀ ਤੋਂ ਛੇਤੀ ਕੋਈ ਨਾ ਕੋਈ ਹੱਲ ਨਿਕਲੇ।
ਕਿਵੇਂ ਲੱਗਦਾ ਅੰਕਲ, ਹਰ ਵਾਰ ਕੋਈ ਨਾ ਕੋਈ ਦੋਸ਼ੀ ਹੈ ਜਿਹੜਾ ਆਪਣੇ ਆਪ ਨੂੰ ਡਿਸਚਾਰਜ ਕਰਨ ਦੀ ਐਪਲੀਕੇਸ਼ਨ ਲਾ ਦਿੰਦਾ ਜੇਲ੍ਹ ਦੇ ਵਿੱਚ?
ਬੇਟਾ ਬਈ ਇਹਦੇ ਨਾਲ ਇਹੀ ਹੈ ਵੀ ਥੋੜ੍ਹਾ ਦੋ ਚਾਰ ਪੇਸ਼ੀਆਂ ਜਿਹੜਾ ਹੋਰ ਲਮਕਾਇਆ ਜਾ ਸਕਦਾ। ਬਾਕੀ ਜੋ ਮਾਨਯੋਗ ਕੋ ਅਦਾਲਤ ਦਾ ਪ੍ਰੋਸੈਸ ਹੈ, ਦੇਖੋ ਉਹ ਤਾਂ ਜਿਉਂਦੀ ਤੋਂ ਚੱਲਦਾ ਹੀ ਰਹਿਣਾ। ਜੋ ਸੱਚ ਹੈ ਉਹ ਆਖਰ ਨੂੰ ਸਾਹਮਣੇ ਆਊਗਾ। ਉਹਨੂੰ ਤੁਸੀਂ ਛੋਟੀਆਂ ਮੋਟੀਆਂ ਕੋਸ਼ਿਸ਼ਾਂ ਕਰਕੇ ਆਸੇ ਪਾਸੇ ਕਿੰਨਾ ਕੁ ਚਿਰ ਕਰ ਲਓਗੇ?